ਲੱਗ ਜਾਓ ਕਿਤੇ।
ਚੱਲ
ਨਹੀਂ, ਉਹ ਉਹ ਤਾਂ ਖੈਰ ਮਾੜਾ ਹੋ ਰਿਹਾ ਹੈ।
ਹਾਂ,
ਮਾੜਾ ਹੋ ਰਿਹਾ।
ਭਾਗਾ ਚ ਆਇਆ ਬਈ, ਇਹ ਆਇਆ ਰਾਜਪੁਰੇ ਤੇ। ਠੰਡ ਲੱਗਦੀ, ਚਾਹ ਲਿਆਵਾਂ ਘੁੱਟ ਘੁੱਟ?
ਮੈਂ ਚਾਹ ਤਾਂ ਚੱਲ ਕੋਈ ਨਹੀਂ, ਮਹਾ ਚੱਲ
ਚਾਹ ਤਾਂ ਪੀ ਲੈਨੇ।
ਹਾਂ।
ਬੰਦੇ ਚਾਚੇ ਨੂੰ ਵੀ ਲਾਈਵ ਕਰੀਏ ਮਹਾ ਚਾਚਾ ਬੈਠਾ।
ਨਹੀਂ ਆ, ਉਹ ਉਹ ਨਜਾਇਜ਼ ਹੋ ਰਿਹਾ ਭਾਨੇ ਸਿੱਧੂ ਬਾਈ ਬਾਰੇ।
ਭਾਨੇ ਸਿੱਧੂ ਨਾਲ ਨਜਾਇਜ਼। ਹੁਣ ਸਰਕਾਰ ਦਾ ਪਤਾ ਕਿਆ ਪਾਵਰ ਆ ਉਹਦੇ ਹੱਥ 'ਚ, ਹੁਣ
ਹੂੰ,
ਹੂੰ।
ਕਹਿ ਵੀ ਨਹੀਂ ਸਕਦੇ। ਹੁਣ ਕਹੀਏ ਤਾਂ ਤਾਂ ਬੰਦੇ ਜ- ਬਹੁਤੇ ਖੁੱਲ੍ਹਦੇ ਬੰਦੇ ਬਹੁਤੇ ਤਾਂ ਨਹੀਂ ਹੈਗੇ ਵੀ ਕਿਆ ਪਤਾ ਉਹਦਾ ਕਿਆ ਤਵਾਰ ਆ, ਕਿਹਨੂੰ ਚੱਕ ਕੇ ਅੰਦਰ ਠੋਕ ਦੇਵੇ ਹੈ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਨਹੀਂ ਠੀਕ ਨੀ।
ਹਾਂ ਹਾਂ, ਸਹੀ ਗੱਲ ਹੈ।
ਹੁਣ ਯਾਰ ਜਿਹੜੇ
ਜਿਹੜੀ ਬੰਦਾ ਗੱਲ ਤਾਂ ਆ ਜਾਂਦੀ ਹੈ, ਬੰਦਾ ਆਪਣੀ ਗੱਲ ਰੱਖੇ ਤਾਂ ਰੱਖੇ ਕਿਹਦੇ ਕੋਲ?
ਹਾਂ
ਜਿਹੜਾ ਹਾਂ ਠੀਕ ਨੀ ਗੱਲ, ਜਦ ਘਰ ਦਾ ਲਾਣੇਦਾਰ ਏ ਹੈ ਭੱਜਣ ਲੱਗ ਗਿਆ, ਆਪਣੇ ਨੂੰ ਆਪਣਿਆਂ ਨੂੰ ਹੀ ਖਾਣ ਲੱਗ ਗਿਆ
ਗੱਲ ਤਾਂ ਆ ਗਈ ਨਾ, ਭੱਜਣ ਲੱਗ ਗਿਆ ਨਾ ਆਪਣਿਆਂ ਤੋਂ। ਹਾਂ,
ਹਾਂ।
ਹੂੰ, ਬਿਲਕੁਲ।
ਹੈ, ਠੀਕ ਨੀ ਗੱਲ, ਫੇਰ ਘਰ ਨਹੀਂ ਚੱਲਦਾ ਹੈਗਾ।
ਉਹ ਇਹ ਤਾਂ ਪੂਰੇ ਸਪੋਰਟਰ ਤੇ ਭਾਨੇ ਆ, ਸਿੱਧੂ ਨਹੀਂ ਤਾਂ ਇਹਦੇ।
ਹਾਂ, ਹੋਰ ਤਾਂ ਹੋਰ ਚੰਨੀ ਰੋਕ ਲਿਆ ਤਾਂ।
ਹਾਂ ਹਾਂ,
ਚੰਨੀ ਰੋਕ ਲਿਆ, ਉਹ ਵੀ ਜਾਣਦੇ। ਹਾਂ, ਚੰਨੀ
ਹਾਂ ਕਹਿੰਦਾ
ਬਿਲਕੁਲ,
ਨੇ।
ਯਾਰ
ਹਾਊਸ ਅਰੈਸਟ ਕਰੇ ਹੋਏ ਆ ਉਹ ਵੀ।
ਹਾਂ,
ਹਾਂ
ਦੇਖੋ, ਇਹ ਤਾਂ ਰਣਨੀਤੀਆਂ ਬੜੀਆਂ
ਚੰਨੀ ਜਾਣ ਨਹੀਂ ਦਿੱਤਾ।
ਵੈਸੇ ਤਾਂ ਇਹ ਤਾਂ ਨਾ ਮੈਂ ਤੁਹਾਨੂੰ ਦੱਸਦਾ, ਕੋਈ ਬੰਦਾ ਹੈ,
ਖਰਾਬ ਨੇ। ਬੰਦਾ ਸੁਣਵਾਈ ਕਿੱਥੇ ਕਰੂਗਾ ਆਪਣੀ?
ਹੂੰ।
ਹੁਣ ਕੋਰਟ ਕਚਹਿਰੀਆਂ ਤਾਂ ਲੰਬਾ ਚੱਲ ਜਾਂਦਾ ਨਾ ਕੰਮ।
ਕੋਈ ਵੀ ਬੰਦਾ ਹੈ,
ਹੋਰ ਸਹੀ ਗੱਲ।
ਹਾਂ
ਚਾਹੇ ਚਾਹੇ ਤਾਂ ਆਪਣਾ ਘਰ ਦਾ ਲੰਬੜਦਾਰ ਆ,
ਹੂੰ
ਹਾਂ,
ਚਾਹੇ ਕੋਈ ਪਿੰਡ ਦਾ ਸਰਪੰਚ ਆ,
ਹੂੰ।
ਜੀ ਜੀ ਜੀ,
ਠੀਕ ਨੀ, ਚਾਹੇ ਮੁੱਖ ਮੰਤਰੀ ਆ, ਚਾਹੇ ਐਮ ਐਲ ਏ ਆ।
ਬਿਲਕੁਲ।
ਹਾਂ
ਇਹ ਤਾਂ ਆਪਾਂ ਕਹਿ ਦਿੰਦੇ ਆ ਵੀ ਹਾਂ ਫਲਾਣਾ ਨਹੀਂ ਫਲਾਣਾ ਬੰਦਾ ਠੀਕ ਆ, ਫਲਾਣਾ ਨਹੀਂ ਫਲਾਣਾ ਬੰਦਾ ਠੀਕ ਆ, ਜਦ ਤਾਂ ਮੌਕੇ ਪਰ ਕਹਿ ਦਿੰਦੇ ਨਹੀਂ ਜੀ ਨਹੀਂ ਅਸੀਂ ਫਲਾਣਾ ਵਿਕਾਸ ਕਰੂੰਗੇ, ਐ ਕਰੂੰਗੇ,
ਹਾਂ,
ਹਾਂ।
ਇਹ ਤਾਂ ਵਰਤੇ ਤੇ ਪਤਾ ਲੱਗਦਾ,
ਬਸ ਬਾਅਦ
ਵਰਤੇ ਤੇ ਪਤਾ ਲੱਗਦਾ
ਠੀਕ ਨੀ।
ਚੋਂ।
ਬਸ।
ਬਹੁਤੇ ਬੰਦੇ ਇਹੋ ਜਿਹੇ ਆ ਵੀ ਅੱਜ ਤਾਂ ਇਹ ਗੱਲ ਕਹਿਤੀ ਵੋਟਾਂ ਵੇਲੇ, ਉਹ ਐ ਨਹੀਂ ਪਤਾ ਜਦ ਠੀਕ ਨਹੀਂ ਪਾਵਰਾਂ 'ਚ ਆ ਜਾਂਦਾ ਬੰਦਾ ਕਦ ਜਿੱਦ ਬਹਿਸ ਕੱਢੇ, ਠੀਕ ਨੀ।
ਹੂੰ।
ਹੂੰ,
ਹੂੰ।
ਐ ਤਾਂ ਪਾਵਰ ਪਾਵਰ ਤਾਂ ਪਬਲਿਕ ਦੇ ਹੱਥ 'ਚ ਆ।
ਪਬਲਿਕ ਦੇ
ਨਹੀਂ, ਪਬਲਿਕ ਨੇ ਜਿਹਨੇ ਬਣਾਇਆ ਪਾਵਰ ਤਾਂ ਉਹ ਹੈ ਸਾਰੀ।
ਹਾਂ, ਜਿਹਨੇ ਬਣਾਇਆ ਪਬਲਿਕ ਦੇ ਹੱਥ 'ਚ ਆ।
ਹਾਂ, ਹੁਣ ਫੋਰਸ ਨਾਲ ਤੇ ਵੱਧ ਤਾਂ ਪਬਲਿਕ ਹੈ ਨਾ।
ਹਾਂ ਪਬਲਿਕ ਆ, ਪਬਲਿਕ ਆ।
ਹੂੰ,
ਪਬਲਿਕ ਨੇ ਕਿਆ ਹੁੰਦਾ ਵੀ ਟਾਈਮ ਆ ਸਭ ਦਾ ਲੰਘ ਜਾਂਦਾ ਹੈ ਨਹੀਂ,
ਉਹ ਜਣੀ ਇਹ ਤਾਂ ਨਾਰਮਲ ਨੇ ਗੱਲਾਂ ਯਾਰ,
ਫਸਾ ਕੇ ਰੱਖਤਾ
ਨਾਰਮਲ ਆ।
ਇਹਨਾਂ ਪਿੱਛੇ
ਪਬਲਿਕ ਨੇ, ਚੱਕ
ਪਬਲਿਕ ਤਾਂ ਛੱਡਦੀ ਆ
ਇੰਨਾ ਹਰਾਸ਼ ਹੋ ਰਹੇ ਆ।
ਚੱਕ ਕੇ ਮਾਰੇ ਪਹਿਲਾਂ ਵਾਂਗੇ
ਯਾਰ। ਹਾਂ
ਜਿਹੜਾ ਨਹੀਂ ਉਹ ਜੁਰਮ ਬੰਦੇ ਦੀਆਂ ਗੱਲਾਂ ਤਾਂ ਸੁਣੇ ਨਾ ਘੱਟੋ ਘੱਟ।
ਐ ਵੀ ਜਿਵੇਂ ਦਿੱਲੀ ਨੂੰ ਜਾ ਰਹੇ ਤੇ ਉਹ ਹਾਲ ਹੋਇਆ।
ਹਾਂ ਹਾਂ
ਬਿਲਕੁਲ।
ਹੂੰ।
ਹੈ ਤਾਂ ਵੈਸੇ ਲੋਕਾਂ ਦੇ ਨਾ ਕਰੋੜ ਡੇਢ ਕਰੋੜ ਰੁਪਈਆ ਤਾਂ ਇਹਨੇ ਮੜਾਤਾ।
ਹੂੰ
ਜੇ ਹੁਣ ਆਪਾਂ ਕਿਸੇ ਏਜੰਟ 'ਪਾ ਫਸੇ ਵੇ ਆ, ਆਪਣਾ ਚਾਹੇ ਆਪਾਂ ਟੁੰਬਾ ਰੱਖ ਕੇ, ਚਾਹੇ ਜ਼ਮੀਨ ਗਹਿਣੇ ਰੱਖ ਕੇ, ਕੋਈ ਵੀ ਚੀਜ਼ ਰੱਖ ਕੇ ਆਪਾਂ ਪੈਸੇ ਲਾਤੇ ਕਿਸੇ ਜਵਾਕ ਪਰ ਲਾਤੇ, ਆਪਣੇ ਪਰ, ਆਪਣੇ ਪੈਸੇ ਫਸ ਗਏ।
ਹਾਂ। ਹੂੰ ਹੂੰ ਹੂੰ। ਹਾਂ।
ਸੌ ਚੋਂ ਨਾ ਦਸ ਪਰਸੈਂਟ ਏਜੰਟ ਆ ਜਿਹੜੇ ਸਹੀ ਆ, ਬਾਕੀ ਤਾਂ ਪੈਸੇ ਮਾਰੇ ਜਾਂਦੇ ਆ ਜੇ ਨਾ ਕੰਮ ਬਣਦੇ।
ਹੂੰ। ਮਾਰਦੇ ਹੈ, ਬਹੁਤ ਦੇ ਮੜਾਤੇ ਨੇ।
ਹੂੰ,
ਚੰਡੀਗੜ੍ਹ ਅੱਧੇ ਅੱਧੇ ਚੰਡੀਗੜ੍ਹ ਮੋਹਾਲੀ 'ਚ ਨਜਾਇਜ਼ ਬੈਠੇ ਯਾਰ ਦਫ਼ਤਰ ਖੋਲੀ, ਉਹ
ਹੂੰ।
ਜੀ ਜੀ ਜੀ,
ਕੁੜੀਆਂ ਨੂੰ ਬਿਠਾ ਦਿੰਦੇ ਆ, ਕਿਸੇ ਦੇ ਨਾਲ ਕੁਛ ਵਾ, ਕਿਸੇ ਦੇ ਨਾਲ ਕੁਛ ਆ, ਕਿਸੇ ਦੇ ਨਾਲ ਕੁਛ ਆ।
ਹਾਂ
ਉਹ ਜਾਂ ਤੇਰੇ ਪੈਸੇ ਲੈ ਲੇ, ਆ ਗੱਲਾਂ ਉਹ ਕਰਦੀਆਂ, ਉਹ ਪਤਾ।
ਹਾਂ। ਗੱਲਾਂ ਉਹ ਕਰਦੀਆਂ। ਹਾਂ, ਵੀ ਕਹਿੰਦੇ ਭਾਨਾ ਸਿੱਧੂ ਗਲਤ ਬੋਲਦਾ, ਗਲਤ ਬੋਲੂਗਾ ਨਹੀਂ ਕਿਆ ਕਰੂਗਾ ਉਹ।
ਹਾਂ ਹਾਂ ਸਾ- ਸਾਡੇ ਨਾਲ
ਹੋਰ ਬਿਲਕੁਲ ਬਿਲਕੁਲ,
ਹਾਂ
ਹੋਇਆ ਇੱਕ ਵੀ ਐ ਵਾਰੀ ਕਈ ਬੰਦਿਆਂ ਦੇ ਵੀਹ ਵੀਹ ਹਜ਼ਾਰ ਰੁਪਇਆ ਫਸ ਗਿਆ ਯਾਰ, ਫਿਰ ਉਹ ਮੁੜਿਆ ਹੀ ਨਹੀਂ, ਦਫ਼ਤਰੇ ਬੰਦ ਕਰਕੇ ਭੱਜ
ਹਾਂ। ਤੇ
ਭੱਜ ਗਏ।
ਗਏ, ਕਿਹਦੀ ਪੂਛ ਪੱਟੂਗੇ
ਬਸ ਬਸ ਸਹੀ।
ਬਿਲਕੁਲ ਬਿਲਕੁਲ। ਚੱਲ ਮੈਂ ਚਾਹ ਲਿਓ ਨਾ, ਬੈਠ ਉੱਥੇ, ਮੈਂ ਥਰਮੋਸ ਲੈ ਕੇ ਆਇਆ।
ਉਹਨੇ ਹੁਣ ਜਦ ਇੰਨੇ ਬੰਦਿਆਂ ਨੇ ਪੈਸੇ ਫਸਾ ਉਹਨੇ ਮਿਲ ਗਏ ਪੈਸੇ
ਹਾਂ,
ਹਾਂ ਹੂੰ,
ਦਵਾਤੇ, ਹਰੇਕ ਬੰਦਾ ਐਂ ਕਹਿੰਦਾ ਬਾਈ ਸਾਤੇ ਭਾਨੇ ਸਿੱਧੂ ਨੇ ਚਾਹ ਵੀ ਨਹੀਂ ਪੀਤੀ, ਠੀਕ ਨਹੀਂ ਗੱਲ।
ਹਾਂ।
ਬਿਲਕੁਲ।
ਦਸ ਹਜ਼ਾਰ ਤਾਂ ਕਿਆ ਲੈਣਾ ਤਾਂ ਨੇ।
ਜੇ ਜੇ ਹੁਣ ਤੇਰਾ ਤੇ ਪੰਜ ਲੱਖ ਰੁਪਇਆ ਕੋਈ ਬੰਦਾ ਵਾਪਸ ਕਰਾ ਦੇਵੇ,
ਹੂੰ। ਹਾਂ,
ਹਾਂ, ਆਪਾਂ ਤਾਂ ਗੁਣ ਗਾਵਾਂਗੇ, ਆਪਣੇ ਵਾਸਤੇ ਤਾਂ ਬੰਦਾ ਰੱਬ ਹੋ ਜਾਂਦਾ ਉਹ।
ਜੇ ਤੂੰ ਕਹੇ ਪੰਜਾਹ ਹਜ਼ਾਰ ਰੁਪਇਆ ਤੂੰ ਲੱਖ ਰੁਪਇਆ ਤੂੰ ਭੱਜ ਕੇ ਦਊਂਗਾ।
ਬੰਦਾ ਹੈ ਉਹ ਤਾਂ, ਉਹ ਵੀ ਨਹੀਂ ਲੈ ਰਿਹਾ।
ਪਰ ਉਹ ਤਾਂ ਚਾਹ ਵੀ ਨਹੀਂ ਪੀਤੀ ਉਹਨੇ, ਗੱਡੀ 'ਚ ਤੇਲ ਨਹੀਂ ਪਵਾਇਆ, ਉਹ
ਹਾਂ ਹਾਂ,
ਹਾਂ,
ਫਿਰ ਦਸ ਹਜ਼ਾਰ ਰੁਪਇਆ ਮੰਗੂਗਾ, ਠੀਕ ਨਹੀਂ
ਉਹੀ ਤਾਂ ਹੈ।
ਨਾਲੇ ਬੰਦਾ ਰੱਬ ਹੋ ਜਾਂਦਾ ਆਪਣੇ ਵਾਸਤੇ ਤਾਂ ਉਹ।
ਗੱਲ। ਜਾਂ ਤਾਂ ਮਨ ਲੱਗਦਾ ਜਿਹੜਾ ਕੋਈ ਸਰਕਾਰ ਇਹ ਕਰਦੇ ਪਰਚੇ ਕਰਾਉਣੇ, ਉਹਨਾਂ ਦਾ ਕੋਈ ਰਿਸ਼ਤੇ ਰਿਸ਼ਤੇਦਾਰ ਹੀ ਹੋਣਾ ਜਾਂ ਕੋਈ ਖਾਸ ਹੋਊਗਾ,
ਹਾਂ, ਸਹੀ ਗੱਲ ਹੈ। ਹਾਂ।
ਆਇਆ ਆਇਆ, ਮੈਂ ਚਾਹ ਲੈ ਕੇ ਆਇਆ।
ਮੈਨੂੰ ਲੱਗਦਾ।
ਲਓ ਜੀ, ਅੱਜ ਇੱਧਰਲੇ ਘਰਾਂ ਪ੍ਰੋਜੈਕਟ ਚੱਲ ਰਹੇ ਆ। ਦੋਏ ਬੰਦੇ ਆਪਣੇ ਆਪਣੇ ਕੰਮ ਨੂੰ ਲੱਗੇ ਵੇ ਆ। ਨਵਾਂ ਕੰਡਾ, ਨਵਾਂ ਨਹੀਂ ਕਹਿ ਸਕਦੇ, ਕਿਸੇ ਕੋਲ ਪਿਆ ਤਾਂ ਕੰਡਾ ਆਪਾਂ ਚੱਕ ਲਿਆ ਏ। ਉਧਰ ਉਧਰ ਆਪਰੇਸ਼ਨ ਹੋ ਰਿਹਾ, ਇੱਧਰ ਤੂੰ ਵੀਰੇ ਇਹਨੂੰ ਕਿਆ ਖੋਲੀ ਬੈਠਾ?
ਸਪਾਂਸਰ ਹੋਇਆ, ਸਪਾਂਸਰ। ਹਾਂਜੀ, ਸਾਰੇ ਵੀਰਾਂ ਨੂੰ ਜੀ ਸਤਿ ਸ਼੍ਰੀ ਅਕਾਲ। ਇਹਨਾਂ ਗੋਗੀ ਆਪਣੇ ਕੋਲ ਗੇਅਰ ਫਾਲਤੂ ਪਿਆ, ਇੱਕ ਸਪੇਅਰ ਪਿਆ।
ਲਾ ਲਓ ਕਿਤੇ ਕੰਮ।
ਇਹ ਨਹੀਂ, ਇਹ ਆਪਣੇ ਨਹੀਂ ਹੈਗਾ ਕੰਮ ਕਿਸੇ ਅਹ ਤਾਂ ਮਤਲਬ ਇਹਦੇ ਪ੍ਰੋਜੈਕਟ ਕਈ ਪਾਸੇ ਬਣਾਉਣ ਨੂੰ ਫਿਰੇ ਆ ਆਪਾਂ, ਪਰ ਪ੍ਰੋਜੈਕਟ ਨਹੀਂ ਆਉਂਦਾ ਲੋਟ।
ਅੱਛਾ,
ਤੇ ਹੁਣ ਸਲਾਹ ਐ ਬਣਾਈ ਐ ਵੀ ਇਹ ਵੇਚ ਦੇਣਾ। ਇਹ ਹੈਗਾ ਸਤਵੰਜਾ ਇੰਚੀ ਮਸ਼ੀਨ ਦਾ ਗੇਅਰ ਬਕਸਾ, ਜ਼ਿਮੀਦਾਰਾ ਰੀਪਰ ਦਾ।
ਤੂੜੀ ਵਾਲੀ ਦਾ, ਤੂੜੀ ਵਾਲੀ ਦਾ
ਹਾਂ, ਤੇ ਜਿਹੜੀ ਆਪਣੇ ਕੋਲ ਜਗਤਜੀਤ ਨਾ ਜ਼ਿਮੀਦਾਰ ਆ, ਉਹ ਹੈਗੀ ਚੁਰੰਜਾ ਇੰਚੀ। ਉਹਦੇ ਡਾਏ ਦਾ ਫਰਕ ਹੈ ਥੋੜਾ ਜਿਹਾ, ਵੀ ਜਿਹੜੀ ਸ਼ਾਫਟ ਪੈਂਦੀ ਹੈ ਲੱਠੇ ਦਾ ਫਰਕ ਪੈ ਜਾਂਦਾ। ਜਿਵੇਂ ਮਤਲਬ ਆ ਜਿਹੜਾ ਘੇਰਾ ਉਹਦਾ ਉਹਦਾ ਘੇਰੇ ਦਾ ਇਹਦਾ ਫਰਕ ਹੈ। ਜਿਹੜੀ ਸਤਵੰਜਾ ਇੰਚੀ ਮਸ਼ੀਨ ਆ, ਹਰ ਇੱਕ ਕਿਸੇ ਫਰਮ ਦੀ ਚਾਹੇ ਡੜਬੇ ਵਾਲੀ, ਉਹਨਾਂ ਚਾਹ ਵਰਤਿਆ ਜਾਣਾ ਗੇਅਰ। ਤੇ ਇਹ ਗੇਅਰ ਆਪਾਂ ਨੇ ਵੇਚ ਦੇਣਾ ਫਿਰ, ਆਪਾਂ ਪੇ ਰੱਖਿਆ ਵੀ ਕੀ ਕਰਨਾ ਆਪਾਂ ਨੇ, ਹਨਾ?
ਗੇਟ ਤਾਂ ਮਜ਼ਬੂਤ ਆ, ਪੂਰਾ ਸਾਫ਼ ਪਿਆ।
ਹਾਂ ਹਾਂ, ਜੇ ਕਿਸੇ ਵੀਰ ਨੂੰ ਚਾਹੀਦਾ ਬਈ, ਸਕਰੀਨ ਤੇ ਨੰਬਰ ਚੱਲ ਰਿਹਾ ਹੈ। ਕੋਈ ਜ਼ਿਆਦਾ ਮਹਿੰਗਾ ਨਹੀਂ, ਜਾਇਜ਼ ਜਿਹਾ ਦੇ ਦਾਂਗੇ ਆਪਾਂ, ਕੋਈ ਗੱਲ ਨਹੀਂ। ਕਿਸੇ ਵੀਰ ਭਾਈ ਨੂੰ ਲੋੜ ਆ ਤਾਂ ਆਪਣਾ ਆ ਕੇ ਲਿਜਾ ਸਕਦਾ ਗੇਅਰ ਬਕਸਾ, ਹਨਾ? ਤੇ ਠੀਕ ਹਾਲਤ ਚ ਐਨ ਪ੍ਰੋਪਰ ਗੇਅਰ ਵਾਲਾ, ਕੋਈ ਐ ਨਹੀਂ ਹੈ ਵੀ ਸਵਾ ਦਾ ਜਾਂ ਡੇਢ ਦਾ, ਹਨਾ ਹਨਾ ਮਤਲਬ ਜਿੰਨੇ ਇਧਰੋਂ ਪੀਟੀਓ ਦੇ ਸ਼ਾਫਟ ਹੋਣੇ, ਉਨੇ ਹੀ ਉਧਰ ਨੂੰ ਕੱਢਣੇ ਨੇ। ਹੁਣ ਤੁਸੀਂ ਦੇਖ ਲਓ ਵੀ ਜਿਹੜੇ ਜਿਹੜੇ ਰੀਪਰ ਤੇ ਸੈੱਟ ਬੈਠ ਸਕਦਾ ਆਪਣਾ ਬਈ। ਜੇ ਕਿਸੇ ਨੂੰ ਜ਼ਰੂਰਤ ਹੈ ਬਹੁਤੀ, ਅਗਲਾ ਕਿਸੇ ਦੇ
ਲੈ ਜੋ ਹੈ ਫਿਰ।
ਜੇ ਕਿਸੇ ਦੇ ਸਪੇਅਰ ਵੀ ਵਰਤੋਂ ਚ ਆ ਸਕਦਾ ਤਾਂ ਕੋਈ ਮਾੜਾ ਨਹੀਂ। ਮੇਰੇ ਕੋਲ ਤੇ ਤਾਂ ਸਮਾਨ ਵੀ ਨਹੀਂ ਪੈਣਾ ਕਿਸੇ ਮਸ਼ੀਨ ਦੇ ਵਿੱਚ, ਤਾਂ ਕਰਕੇ ਮਤਲਬ ਮੈਨੂੰ ਰੱਖ ਕੇ ਵੀ ਕੋਈ ਫਾਇਦਾ ਨਹੀਂ ਹੈਗਾ। ਇਹ ਰੀਪਰ ਜਿਹੜਾ ਆਪਾਂ ਨੇ ਵੇਚਿਆ ਤਾਂ ਨਾ ਪਿਛਲੀ ਵਾਰ ਸਤਵੰਜਾ ਇੰਚੀ, ਉਹ ਉਹਦਾ ਗੇਅਰ ਬਾਕਸ ਹੈ ਇਹ।
ਹੂੰ ਹੂੰ
ਸਮਾਨ ਹੋਰ ਵੀ ਬਥੇਰਾ, ਜੇ ਮਤਲਬ ਕਿਸੇ ਵੀਰ ਨੇ ਲਿਆਣਾ ਨਾ, ਲੰਬੀ ਸ਼ਾਫਟ ਵੀ ਪਈਆਂ ਆਪਣੇ ਕੋਲ ਗੇਅਰ ਵਾਲੀਆਂ, ਸਾਈਡਾਂ ਵਾਲੇ ਪਿਛਲੇ ਟਾਪੇ ਵੀ ਪਏ ਆ, ਹੋਰ ਵੀ ਲਟਰ ਖਾਸਾ ਕੁਝ ਪਿਆ ਯਾਰ ਉਹਦਾ। ਉਹ ਦਾਤੀ ਜੀ ਵੀ ਪਈ ਆਪਣੇ ਕੋਲ ਸਾਰੀ।
ਹੁਣ ਕਰ ਆ।
ਕੰਪਿਊਟਰ ਕੰਡਾ ਲੈ ਕੇ ਆਏ ਆ, ਚਾਚੇ ਉਹਨਾਂ ਕੋਲ ਪਿਆ ਤਾ ਇੱਧਰ, ਖੁਸ਼ਪ੍ਰੀਤ ਦਿਹਾੜੀ ਕੋਲ ਪਿਆ ਤਾ ਵੈਸੇ।
ਹਰਕੀਰਤ ਸਿੰਘ ਕੋਲ ਪਿਆ ਤਾ ਇਹ।
ਹਾਂ, ਇਹ ਕੰਡੇ ਦੀ ਯਾਰ ਹਾਲਤ ਕਰੀ ਵੀ ਬੜੀ ਗੰਭੀਰ, ਮਾੜੀ ਹਾਲਤ ਦਿਖਾਈ ਤੈਨੂੰ ਆ।
ਹਾਲਤ ਤਾਂ ਇਹਦੀ ਐਂ ਗੰਭੀਰ ਆ, ਇਹ ਨਾ ਪਿਆ ਤਾਂ ਮਿੱਟੀ ਕੋਲ, ਮਿੱਟੀ ਕੋਲ ਪਏ ਕਾਰਨ, ਮੀਂਹ ਪੈਣ ਦੇ ਕਾਰਨ ਇਹ ਫਿਰ ਮਿੱਟੀ ਇਹਦੇ ਉੱਪਰ ਗਿਰੀ ਗਈ, ਤਾਂ ਉਹਦੇ ਕਰਕੇ ਜਮਾਂ ਹੀ ਖਤਮ ਜਿਹਾ ਹੋ
ਹੂੰ ਹੂੰ ਮੈਂ ਕੰਟੈਕਟ ਕਰਿਆ ਤਾਂ ਬਾਈ ਦਾ ਨਾ ਕੰਟੈਕਟ ਨੰਬਰ ਲਿਖਿਆ ਵਾ ਉੱਪਰ ਇਹਦੇ। ਉਹ ਬਾਈ ਕਹਿੰਦਾ ਵੀ ਮੈਂ ਰਿਪੇਅਰ ਰਿਪੂਰ ਕਰ ਦੂੰਗਾ, ਇੱਥੇ ਆ ਕੇ ਕਰ ਦੂੰਗਾ, ਵੀ ਇੱਕ ਵਾਰ ਮੈਨੂੰ ਮਾੜਾ ਜਿਹਾ ਦੱਸ ਦਿਓ ਵੀ ਇਹਦੇ 'ਚ ਪ੍ਰੋਬਲਮ ਕੀ ਹੈ।
ਗਿਆ।
ਮੈਂ ਵੀ ਇਹਨੂੰ ਚਲਾਇਆ ਤਾਂ ਮੈਂ ਰੀਡਿੰਗ ਗਲਤ ਦੱਸਦਾ, ਕਦੇ ਕੁਆਂਟਲ ਪਰ ਪਹੁੰਚ ਜਾਂਦਾ, ਕਦੇ ਦੋ ਕਿਲੋ ਪਰ ਆ ਜਾਂਦਾ, ਵੀ ਇਹਨੂੰ ਕਰ ਲੋਟ ਜਿਹਾ ਜਿਵੇਂ ਕਰਨਾ ਹੈ ਨਾ।
ਇਹਨੇ ਕੀ ਬੌਂਦਲਿਆ ਵਾ?
ਇਹ ਬੌਂਦਲਿਆ ਵਾ ਹੈ ਬੀਬੀ ਬੌਂਦਲੀ ਕਹਿੰਦੀ ਮੈਂ।
ਕਿੱਥੇ ਖੜੀ ਸੀ?
ਤੇ ਉਹ ਕਹਿੰਦਾ ਬਾਈ, ਕਹਿੰਦਾ
ਇਹ ਲਓ ਬਾਈ, ਖੁੱਲ ਖੁੱਲ ਗਿਆ ਸਿਮ ਸਿਮ
ਬਾਈ ਪਰਿੰਦਾ
ਭਰਿੰਡਾਂ ਵਿੱਚ ਬੈਠੀਆਂ ਇਹਦੇ, ਜਿਉਂਦੀਆਂ ਵੀ ਬੈਠੀਆਂ।
ਜਿਉਂਦੀਆਂ ਬੈਠੀਆਂ। ਅੱਛਾ, ਤੇ ਬਾਈ ਕਹਿੰਦਾ ਤੂੰ ਲੜਾ ਨਾ ਲਈ ਪਰਿੰਦਾ ਹੋਵੇ ਪਰਿੰਦਾ ਸ਼ੌਕ ਸ਼ੌਕ।
ਦਿਖਾਈ। ਪ੍ਰਿੰਡਾਂ ਬਾਈ, ਪ੍ਰਿੰਡਾਂ ਪ੍ਰਿੰਡਾਂ।
ਗਰਮ ਪਾਣੀ ਲਿਆਵਾਂ ਉਧਰੋਂ?
ਨਾ, ਗਰਮ ਪਾਣੀ ਨਹੀਂ।
ਹਾਂ,
ਮਿੱਟੀ ਦਾ ਤੇਲ ਪਾ ਕੇ ਫੂਕ ਕੇ ਦੇਖ ਲੈਂਦੇ ਆ।
ਤੇ ਮਤਲਬ ਨਾ ਉਸ ਤੋਂ ਬਾਅਦ ਫਿਰ ਬਾਈ ਕਹਿੰਦਾ ਵੀ ਇਹਨੂੰ ਖੋਲੋ, ਇਹਦੇ ਵਿੱਚ ਕੋਈ ਹੁੰਦਾ ਸਿੱਟਾ ਭੰਨ ਜਾ ਵੀ ਮੈਨੂੰ ਪਹਿਲਾਂ ਖੋਲ ਕੇ ਨਾ ਮੈਨੂੰ ਵੀਡੀਓ ਕਾਲ ਲਾ ਲਿਓ।
ਪਹਿਲਾਂ ਬਾਈ ਨੂੰ ਪੁੱਛ ਲੈ ਕਿ ਤੁਸੀਂ ਭਰਿੰਡਾ ਵੀ ਵਿੱਚ ਰੱਖਦੇ
<laughs> ਵੀ ਭਰਿੰਡਾ ਵੀ ਦਿੰਦੇ ਆ ਵਿੱਚ ਤੁਸੀਂ। ਇਹ ਟਾਪੇ ਦੇ ਨਾਲ ਤਾਂ ਨਹੀਂ ਕੋਈ ਕਨੈਕਟ ਆ ਇਹਦੀ? ਉਹ ਐਲਈਡੀ ਆ ਨਾ ਜੁੜੀ ਵੀ ਸਕਰੀਨ।
ਨਾ ਨਾ ਬਸ ਉਹ ਨਟ ਇੱਕ ਨਟ ਖੋਲ ਕੇ
ਨਟ ਖੋਲ ਕੇ ਟਾਪਾ ਲੈਦਾ ਹੋ ਜਾਣਾ ਹਨਾ। ਤੇ ਇਹਨੂੰ ਬਾਹਰ ਨਾ ਕੱਢ ਲਈ ਇੱਥੇ ਥੋੜਾ ਜਿਹਾ ਇੱਧਰ ਨੂੰ, ਮੈਂ ਸਾਫ਼ ਵੀ ਕਰ ਦੇਣਾ ਨਾਲ। ਪਾਈ ਹੱਥ ਪਰਲੇ ਪਾਸੇ ਤੇ।
ਪਰ ਦੇਖੋ ਪਹਿਲਾਂ ਟੱਕਣ ਤੋਂ ਚੱਕੇ ਇਹਦੇ
ਅੱਛਾ ਢੱਕਣ ਖੋਲਿਆ, ਬਚਾ ਕੇ ਵੀ ਕਿਤੇ ਸੱਟ ਪੇਟ ਵੀ ਨਾ ਵੱਜੇ। ਨਟ ਖੁੱਲਿਆ ਨਹੀਂ।
ਇੱਕ ਨਹੀਂ ਕਰਦਾ ਨਾ ਨਹੀਂ ਹੈਗਾ ਵੀ ਚੱਜ ਦਾ ਕੋਈ
ਪਲਾਸ ਉਹ ਪਿੱਛੇ ਪਏ ਨੇ, ਉਹ ਦੇਖੋ ਬਕਸੇ ਦੇ।
ਇਹ ਜਿਹੀਆਂ ਸੋ
ਉਹ ਦੂਆ ਨਵਾਂ ਪਲਾਸ ਮਿਲਿਆ ਨਹੀਂ।
ਉਹ ਤੋਂ ਮਿਲ ਗਿਆ।
ਪਲਾਸ ਵੀ ਕੀ ਕਰੇ, ਸਾਰੇ ਸਾਲੇ ਕੰਡਮੇ ਹੋਏ ਪਏ ਆ, ਮਸ਼ੀਨਾਂ 'ਚ ਪਏ ਆ, ਕੰਬਾਈਨਾਂ 'ਚ ਪਏ ਆ ਜ਼ਿਆਦਾਤਰ ਪਲਾਸ।
ਚਲਾਂ ਲਟਕਾ ਦਿੰਦੇ ਇੱਧਰ ਨੂੰ
ਦੇਖ ਤਾਂ ਲਟਕਾ ਕੇ, ਮੈਨੂੰ ਤਾਂ ਮਰੀਆਂ ਵੀ ਲੱਗਦੀਆਂ ਪਰਿੰਦਾ ਕਿ ਜਿਉਂਦੀਆਂ
ਸੂਜੇ ਤੇ ਡਰ ਗਈ
ਆ। ਗੇਰ ਤੇ ਤੂੰ ਪਰਲੇ ਪਾਸੇ ਨੂੰ ਕੀ ਫੁੱਟਣ ਲੱਗਿਆ ਦਾ। ਇਹ ਛੱਡ ਦੇ, ਹੈਗੀਆਂ ਵਿੱਚ।
ਹੋਰ
ਠੰਡ ਦੀ ਮਾਰੀ ਕੁੱਟੀਆਂ ਪਈਆਂ ਇਹ ਤਾਂ।
ਗਾਹ ਕਰ ਉਹ ਖੜ ਜਾ, ਕੱਪੜਾ ਪਾਇਆ ਇਹਦੇ ਉੱਪਰ
ਆ ਲੈ ਆ ਲੈ ਲੈ।
ਇਹ ਚ ਬਹੁਤ ਆ।
ਹੂੰ ਪਰਿੰਦਾ ਇਹਨਾਂ ਦਾ ਟੰਗਿਆ ਨਹੀਂ ਬਚਦਾ ਬੰਦਾ।
ਨਹੀਂ ਯਾਰ ਬਸ ਇਹਨੂੰ ਹੁਣ ਐ ਕਰਦੇ ਆ, ਇਹਨੂੰ ਚੱਕ ਕੇ ਬਾਹਰ ਗੇਰੇ ਹੁੰਦੇ ਆ।
ਸੇਫਟੀ। ਹੂੰ ਟਾਪੇ ਨੂੰ ਇਹ ਟਾਪੇ ਨੂੰ
ਹੈ ਇਹਨੂੰ ਟਾਪੇ ਨੂੰ ਨਹੀਂ।
ਆ ਬੈਟਰੀ ਦੀ ਦੇਖਾ ਚੀ, ਆ ਬੈਟਰੀ ਦੀ ਤਾਰ ਦਾ ਕੰਮ ਹੋਇਆ ਵਾ ਹੈਨਾ।
ਹੂੰ
ਆ
ਇੱਕ ਤਾਰ ਤੋੜ ਦਿੰਦੇ ਆ, ਹੁਣ ਆਪਾਂ ਤਾਰਾਂ ਵੀ ਤੋੜਦੇ।
ਕਿਹੜੀਆਂ ਉਧਰ ਦੀਆਂ
ਆ ਨਿਕਲ ਗਏ ਸੂਈ ਦੇ ਵਿੱਚੋਂ, ਆਹ ਤਾਂ ਨਿਕਲ ਗਏ ਹਨਾ,
ਦੋ ਸ਼ੂ ਤਾਂ ਨਿਕਲ ਗਏ।
ਆਹ ਤਾਰਾਂ ਦੇ ਟਾਂਕੇ ਟੁੱਟ ਗਏ।
ਹੂੰ ਇਹ ਚਾਰ ਤਾਰਾਂ ਮਤਲਬ ਉਹਨੂੰ ਜਾਂਦੀਆਂ, ਚਾਰ ਪੰਜ ਤਾਰਾਂ ਸਕਰੀਨ ਵਾਲੀਆਂ ਪੰਜ ਤਾਰਾਂ।
ਹੂੰ
ਹਾਲ ਤੇ ਬੱਲਾ ਬੱਲਾ ਕਿਆ ਹਾਲਤ ਹੋਈ ਵੀ ਇਹਦੀ। ਇਹਦਾ ਮੇਨਟੇਨੈਂਸ ਆ ਬਾਈ ਤੇ ਕਰਵਾ ਲੈਂਦੇ ਆਪਾਂ ਹਨਾ, ਫਿਰ ਠੀਕ ਚੱਲੀ ਜਾਊਗਾ ਆਪਣਾ ਸੰਭਾਲ ਚ।
ਹੂੰ
ਆਪਾਂ ਇੱਕ ਸਾਈਡ ਲਾ ਦਾਂਗੇ ਇਹਨੂੰ।
ਉਹ ਬਾਈ ਨੂੰ ਕਰ ਲਓ ਫੋਨ ਕਿ ਬਾਈ ਤੈਨੂੰ ਹੀ ਆਉਣਾ ਪੈਣਾ।
ਲਓ ਜੀ ਮਿੱਤਰੋ, ਕੰਪਿਊਟਰ ਕੰਡਾ ਪਾ ਲਿਆ ਟੇਢਾ ਆਪਾਂ ਨੇ। ਬਾਈ ਜੀ ਨਾਲ ਗੱਲਬਾਤ ਹੋ ਗਈ, ਉਹ ਕਹਿੰਦੇ ਵੀ ਇਹ ਚਾਰ ਕੁਆਂਟਲ ਵਾਲਾ ਹੈ ਕੰਪਿਊਟਰ ਕੰਡਾ, ਪਰ ਇਹਦੀ ਹਾਲਤ ਗੰਭੀਰ ਹੋਈ ਵੀ ਹੈ ਬਾਹਲੀ। ਤੇ ਕੱਲ ਨੂੰ ਇਹਦਾ ਹੋਊਗਾ ਆਪਰੇਸ਼ਨ। ਆਪਰੇਸ਼ਨ ਚ ਕੀ ਹੈ, ਇਹਦਾ ਸਾਰਾ ਆਹ ਸਮਾਨ ਚੇਂਜ ਹੋਊਗਾ, ਮਦਰ ਬੋਰਡ ਪਤਾ ਨਹੀਂ ਕਿਹੜਾ ਕਿਹੜਾ ਬੋਰਡ ਹੁੰਦਾ ਆ, ਟਰਾਂਸਫਾਰਮ ਜਿਹਾ ਇਹਦਾ ਲੱਗਿਆ ਵਾ, ਆਹ ਵਾਲਾ ਚੇਂਜ ਹੋਊਗਾ, ਬੈਟਰੀ ਬਦਲੇ ਹੋਣੀ ਇਹਦੀ। ਦੇਖ ਲਓ ਤੁਸੀਂ ਵੀ ਕਿੰਨਾ ਮਤਲਬ ਇਨਵਰਟਰ ਟਾਈਪ ਹੈ ਕੰਮ ਇਹਦਾ। ਤੇ ਆ ਸਾਰੇ ਜਿੰਨੇ ਵੀ ਆ ਚੇਂਜ ਹੋਣਾ, ਦੇਖਾਂਗੇ ਵੀ ਕਿੰਨਾ ਖਰਚਾ ਆਉਂਦਾ, ਕਿੰਨਾ ਕੁ ਨਹੀਂ। ਨਵਾਂ ਵੈਸੇ ਮੈਂ ਟਰਾਈ ਕੀਤਾ ਸੀ ਇਹਦੇ ਨਾਲ ਦਾ ਹੈਵੀ ਚ ਪੂਰਾ ਨੌ ਹਜ਼ਾਰ ਰੁਪਏ ਦਾ ਹੈਗਾ ਇਹ। ਤੇ ਦੇਖਦੇ ਹਾਂ ਬਾਕੀ ਬਾਈ ਜੀ ਨੇ ਆਉਣਾ ਮੋਹਾਲੀ ਤੋਂ ਕੱਲ੍ਹ ਨੂੰ, ਉਹਨਾਂ ਨੇ ਇੱਧਰ ਫਤਿਹਗੜ੍ਹ ਸਾਹਿਬ, ਜੇ ਕੱਲ੍ਹ ਨੂੰ ਆਏ ਤਾਂ ਕੱਲ੍ਹ ਨੂੰ ਪੋਸੀਬਲ ਹੋਏ ਕੱਲ੍ਹ ਨੂੰ ਰਿਪੇਅਰ ਕਰਾਵਾਂਗੇ। ਇਹਦੀ ਬੜੀ ਜ਼ਰੂਰਤ ਰਹਿੰਦੀ ਹੈ ਯਾਰ। ਜਿਹੜਾ ਦੂਜਾ ਆਪਾਂ ਕੰਡਾ ਲਿਆਉਂਦੇ ਨਾ ਆਮ ਆਪਣਾ ਜਿਹੜਾ ਆਟੇ ਚੱਕੀਆਂ ਤੇ ਹੁੰਦਾ, ਥੋੜਾ ਬਹੁਤਾ ਜਿਵੇਂ ਆਪਾਂ ਵਜਨ ਤੋਲਦੇ ਨਾ ਸੌ, ਦੋ ਸੌ, ਢਾਈ ਸੌ ਮਤਲਬ ਗ੍ਰਾਮ ਫਰਕ ਪਾ ਜਾਂਦਾ ਹਰੇਕ ਵਾਰ, ਇੰਨਾ ਕੁ ਫਰਕ ਰਹਿ ਜਾਂਦਾ। ਇਹਦੀ ਐਕੂਰੇਸੀ ਬਹੁਤ ਹੁੰਦੀ ਹੈ ਕੰਪਿਊਟਰ ਵਾਲੇ ਦੀ। ਤੇ ਬਾਕੀ ਦੇਖਦੇ ਹਾਂ ਇਹਦੀ ਰਿਪੇਅਰ ਪੂਰ ਤੇ ਖਰਚਾ ਕਿੰਨਾ ਕੁ ਆਉਂਦਾ। ਮੈਂ ਲੱਗਿਆ ਮਹਾ ਪਾਣੀ ਪੂਣੀ ਕਹਿੰਦਾ ਕੁਛ ਨਾ ਫੇਰੇ ਇਹਦੇ ਤੇ ਵੀ ਆ ਕੇ ਤੁਹਾਡੇ ਇਹਦਾ ਕਰਾਂਗੇ ਕੰਮ। ਤੇ ਬਾਕੀ ਤੂੜੀ ਵਾਲੀ ਮਸ਼ੀਨ ਕੱਢਣੀ ਆ ਹੁਣ ਦੋ ਚਾਰ ਪੰਜ ਕੁ ਦਿਨਾਂ ਤੱਕ, ਮਤਲਬ ਮੌਸਮ ਜਿਹਾ ਸਾਫ਼ ਹੋ ਜਾਵੇ ਫਿਰ ਨਾ ਉਹ ਕਰਕੇ ਉਹ ਰੀਪਰ ਬਾਹਰ ਕੱਢਣਾ ਯਾਰ। ਬੜੇ ਫੋਨ ਆਈ ਜਾਂਦੇ ਆ ਉਹ ਰੀਪਰ ਦੇ ਉੱਧਰ ਜ਼ਿਮੀਂਦਾਰਾਂ ਦੇ ਵੀ ਵੇਚਣਾ ਹੈ ਜਾਂ ਨਹੀਂ ਵੇਚਣਾ, ਦੋ ਮਨਾਂ 'ਚ ਮਨ ਹੈ। ਕਦੇ ਮਨ ਹੋ ਜਾਂਦਾ ਵੀ ਵੇਚ ਦਈਏ, ਕਦੇ ਹੋ ਜਾਂਦਾ ਵੀ ਚੱਲ ਯਾਰ ਚੀਜ਼ ਨੇ ਕਮਾਇਆ ਬਹੁਤ ਹੈ। ਪਰ ਐਂ ਹੋ ਜਾਂਦਾ ਵੀ ਹੁਣ ਇੱਧਰ ਇਹ ਮਸ਼ੀਨਾਂ ਵੀ ਨਵੀਆਂ ਵੀ ਆਪਾਂ ਨੇ ਇੰਨੀਆਂ ਕਰਨੀਆਂ ਵੀ ਕੀ ਆ, ਉਨਾ ਹੀ ਫਿਰ ਢਾਂਸ ਵਧੀ ਜਾਂਦਾ, ਟਰਾਲੀਆਂ ਇਕੱਠੀਆਂ ਕਰੀ ਚਲੋ, ਕੰਮ ਘੱਟ ਹੈ, ਜਗਾੜਮੈਂਟ ਖਾਸਾ ਕਰਨਾ ਪੈਂਦਾ, ਮਤਲਬ ਮਸ਼ੀਨਰੀ ਵਾਲੀ ਨਾਲ ਰੱਖਣੀ ਪੈਂਦੀ ਹੈ ਹਨਾ। ਫਿਰ ਡਰਾਈਵਰ ਇੱਕ ਰੱਖਣਾ ਪੈਣਾ, ਫਾਇਦਾ ਕੋਈ ਨਹੀਂ ਵੀ ਜੇ ਦੋ ਸੌ ਟਰਾਲੀ ਬਣਾਈ ਫਿਰ ਉਹਦੇ 'ਚ ਖਰਚਾ ਆਪਾਂ ਨੂੰ ਵੱਧ ਆ ਜਾਣਾ ਹਨਾ। ਸੋ ਇੰਨਾ ਕੁ ਸੀ ਅੱਜ ਦਾ ਬਲੌਗ ਤੇ ਇਹਦਾ ਪੱਟ ਪਟਈਆ ਕਰਿਆ। ਅਮਨ ਸੱਟ ਨਾ ਖਾ ਲਈ ਨਾਨੀ। ਚੱਲਦੇ ਚੱਲਦੇ ਚੱਲਦੇ। ਇਹ ਪਾਣੀ 'ਚ ਲੱਗਣ ਕਰਕੇ ਨਾ ਥੱਲੇ ਵਾਲਾ ਸੈਂਸਰ ਜਿਹਾ ਵੀ ਇਹਦਾ ਦੇਖਣਾ ਕਰਨ। ਉਹ ਕਹਿੰਦੀ ਬਸ ਆਹ ਥੱਲੇ ਵਾਲਾ ਸੈਂਸਰ ਲੈਣਾ, ਇਹ ਤਾਂ ਖਰਾਬ ਹੋ ਗਿਆ, ਫਿਰ ਕੋਈ ਚੱਕਰ ਨਹੀਂ, ਨਹੀਂ ਤਾਂ ਫਿਰ ਚੱਕਰੇ ਚੱਕਰ ਆਪਾਂ ਨੂੰ ਇਹਦੇ। ਚਲੋ ਖੈਰ ਕੱਲ ਨੂੰ ਕਰਾਉਣੇ ਇਹਦੀ ਰਿਪੇਅਰ ਪੂਰ। ਤੇ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੀ ਵੀਡੀਓ ਦੇਖਣ ਵਾਸਤੇ। ਸੋ ਇਹਦਾ ਲੱਡੂ ਵੀ ਕਹੂਗਾ, ਤੁਸੀਂ ਵੀ ਕਹਿ ਦੋ ਕੀ ਕਿਹਾ ਇਹ, ਧੰਨਵਾਦ ਕਰਤਾ ਮੇਰਾ ਲੱਡੂ ਦਾ ਸੋਹਣਾ। ਛੱਟ ਨਾ ਖਾਲੀ ਲੱਡੂ, ਛੱਟ ਨਾ ਖਾਲੀ। ਸੋ ਠੀਕ ਹੈ ਜੀ, ਮਿਲਦੇ ਹਾਂ ਜੀ ਅਗਲੇ ਬਲੌਗ ਦੇ ਨਾਲ ਤੇ ਅਗਲੇ ਬਲੌਗ 'ਚ ਕੁਝ ਅਲੱਗ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਗੇਅਰ ਬਾਕਸ ਦਾ ਜ਼ਰੂਰ ਦੇਖਿਓ, ਜੇ ਕਿਸੇ ਵੀਰ ਨੂੰ ਚਾਹੀਦਾ ਹੋਇਆ ਲੈ ਜਿਓ, ਬੇਸ਼ੱਕ ਲੈ ਜਿਓ ਯਾਰ, ਬਹੁਤ ਕੰਮ ਦੀ ਚੀਜ਼ ਹੈ ਇਹ। ਮੇਰੇ ਕੋਲ ਪਈ ਆ, ਪਏ ਪਏ ਦੀ ਉਹੀ ਕੀ ਫਾਇਦਾ ਇਹਦੀ, ਮਨਿਆਦ ਘਟਦੀ ਜਾਂਦੀ ਹੈ। ਕਿਸੇ ਵੀਰ ਕੰਮ ਦੇ ਕੰਮ ਆ ਜਾਊਗਾ ਵੀਰ ਭਾਈ ਦੇ ਆਪਣਾ। ਸੋ ਵਧੀਆ ਹੈ ਨਾ, ਫਾਇਦੇ ਦੀ ਗੱਲ ਚੀਜ਼ ਹੈ। ਤੇ ਇਹਦਾ ਮੈਂ ਕੰਟੈਕਟ ਨੰਬਰ ਪਾ ਦੂੰਗਾ ਜੇ ਕਿਸੇ ਵੀਰ ਨੇ ਲੈਣਾ ਹੋਇਆ। ਇਹ ਖਾਲੀ ਹੈ ਫਿਲਹਾਲ, ਇਹਦੇ 'ਚ ਕੁਛ ਨਹੀਂ, ਤੇਲ ਤੂਲ ਜਾਂ ਕੁਛ ਨਹੀਂ ਹੈਗਾ, ਕਿਉਂਕਿ ਪਿਛਲੀ ਵਾਰ ਤੂੜੀ ਵਾਲੀ ਮਸ਼ੀਨ ਦਾ ਆਪਣੀ ਦਾ ਉਹਦਾ ਜ਼ਿਮੀਂਦਾਰਾਂ ਦੀ ਦਾ ਗੇਅਰ ਵਿੱਚੋਂ ਨਾ ਗਰਾਰੀ ਦੀ ਵੈਲਡਿੰਗ ਹੁੰਦੀ ਹੈ, ਵੈਲਡਿੰਗ ਟੁੱਟ ਗਈ ਤੀ, ਮੈਂ ਫਟਾਫਟ ਲਿਆ ਕੇ ਮੈਂ ਚੱਲ ਮੈਂ ਚੇਂਜ ਕਰਦਾ, ਇਹ ਲੱਗਿਆ ਨਹੀਂ ਤਾਂ ਉਹਨੂੰ। ਫਿਰ ਇਹਦਾ ਵੀ ਸਾਰਾ ਕੰਮ ਕੁਮ ਕਰਿਆ ਵਾ, ਕੋਈ ਬੈਰਿੰਗ ਬੂਰਿੰਗ ਸਾਰ ਟੋਟਲੀ ਨਵੇਂ ਪਏ ਵੇ ਆ। ਤੇ ਜੇ ਕਿਸੇ ਵੀਰ ਨੂੰ ਚਾਹੀਦਾ ਜ਼ਰੂਰ ਸੰਪਰਕ ਕਰਿਓ ਯਾਰ, ਲੈ ਲਿਓ, ਵਧੀਆ ਫਾਇਦੇ ਦੀ ਚੀਜ਼ ਹੈ ਹਨਾ। ਠੀਕ ਹੈ ਜੀ, ਮਿਲਦੇ ਹਾਂ ਜੀ ਅਗਲੇ ਵਲੌਗ 'ਤੇ।